ਐਤਕੀ ਪੰਜੇ ਨੂੰ ਮਿਲਣਾ ਚਾਹੀਦਾ ਮੌਕਾ। ਅੱਗੇ ਤੇ ਦੇਖਿਆ ਸਾਰਿਆਂ ਨੂੰ, ਐਤਕੀ ਮੌਕਾ ਮਿਲਣਾ ਚਾਹੀਦਾ ਪੰਜੇ ਨੂੰ, ਬਹੁਤ ਚਿਰ ਬਾਅਦ।
ਚੰਨੀ ਜਿੱਤੂਗਾ, ਚੰਨੀ ਐਤਕੀ ਪੰਜਾ?
ਹਾਂ, ਪੰਜੇ ਵਾਲੇ ਨੂੰ ਐਤਕੀ ਮੌਕਾ ਮਿਲਣਾ ਚਾਹੀਦਾ।
ਤੇ ਹੋਰ ਮਾਤਾ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਆ।
ਅਸੀਂ ਕਹਿੰਦੇ ਪੰਜੇ ਨੂੰ ਮਿਲੇ ਮੌਕਾ, ਬਸ ਪੰਜਾ ਹੀ ਜਿੱਤੇ ਐਤਕੀ। ਆ ਪੰਜਾ ਮੌਕੇ ਮਿਲੇ। ਉਹ ਰਾਣੀ ਜੀ ਅੰਦਰ ਹੋਣਾ ਪੱਕਾ ਪੰਜਾ ਵੇ, ਭਾਵੇਂ ਜੋ ਮਰਜ਼ੀ ਹੋਏ ਪੱਕਾ ਪੰਜਾ ਹੀ।
ਐਤਕੀ ਪੰਜੇ ਨੂੰ ਮਿਲਣਾ ਚਾਹੀਦਾ ਮੌਕਾ। ਅੱਗੇ ਤੇ ਦੇਖਿਆ ਸਾਰਿਆਂ ਨੂੰ, ਐਤਕੀ ਮੌਕਾ ਮਿਲਣਾ ਚਾਹੀਦਾ ਪੰਜੇ ਨੂੰ, ਬਹੁਤ ਚਿਰ ਬਾਅਦ।
ਚੰਨੀ ਜਿੱਤੂਗਾ, ਚੰਨੀ ਐਤਕੀ ਪੰਜਾ?
ਹਾਂ, ਪੰਜੇ ਵਾਲੇ ਨੂੰ ਐਤਕੀ ਮੌਕਾ ਮਿਲਣਾ ਚਾਹੀਦਾ।
ਤੇ ਹੋਰ ਮਾਤਾ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਆ।
ਅਸੀਂ ਕਹਿੰਦੇ ਪੰਜੇ ਨੂੰ ਮਿਲੇ ਮੌਕਾ, ਬਸ ਪੰਜਾ ਹੀ ਜਿੱਤੇ ਐਤਕੀ। ਆ ਪੰਜਾ ਮੌਕੇ ਮਿਲੇ। ਉਹ ਰਾਣੀ ਜੀ ਅੰਦਰ ਹੋਣਾ ਪੱਕਾ ਪੰਜਾ ਵੇ, ਭਾਵੇਂ ਜੋ ਮਰਜ਼ੀ ਹੋਏ ਪੱਕਾ ਪੰਜਾ ਹੀ।
ਜਲੰਧਰੋਂ ਚੰਨੀ ਜਾਂ ਰਿੰਕੂ?
ਹਾਂ, ਚੰਨੀ ਹੋਏਗਾ।
ਚੰਨੀ।
ਮੈਂ ਤੇ ਕਹਿੰਦਾ ਮੈਂ ਕਾਂਗਰਸ ਦੀ ਬਣਨੀ ਚਾਹੀਦੀ ਆ।
ਇਹ ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ ਜਿੱਤਣਾ ਚਾਹੀਦਾ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਗਲਤ ਆ।
ਜਲੰਧਰੋਂ ਚੰਨੀ ਜਾਂ ਰਿੰਕੂ?
ਆ ਪਤਾ ਨਹੀਂ ਹੁਣ, ਰਿੰਕੂ ਰਿੰਕੂ ਵੀ ਆਪਣਾ, ਚੰਨੀ ਵੀ ਆਪਣਾ।
ਦੋ ਹੀ ਬੰਦਿਆਂ ਦਾ ਕੰਪੀਟੀਸ਼ਨ ਹੈ, ਚੰਨੀ ਤੇ ਰਿੰਕੂ ਦਾ ਜੀ।
ਤੇ ਕੌਣ ਮੋਰਚਾ ਮਾਰ ਸਕਦਾ, ਚੰਨੀ ਜਾਂ ਰਿੰਕੂ?
ਹਾਂ, ਚੰਨੀ ਦੀ ਆਵਾਜ਼ ਲੱਗਦੀ।
ਚੰਨੀ ਦੀ ਆਵਾਜ਼। ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਕਾਹਦਾ ਵਧੀਆ ਕੰਮ ਹੈ ਭਰਾ।
ਜਲੰਧਰ ਦੇ Bhargo Camp ਦੇ ਵਿੱਚ ਆਏ ਆ, ਇਸ ਟਾਈਮ ਸਰਵੇ ਕਰ ਰਹੇ ਆ ਕਿ ਕਿਸ ਦੀ ਸਰਕਾਰ ਜਿਹੜੀ ਹੈ ਬਣ ਸਕਦੀ ਹੈ, ਕੀ ਕੁਝ ਕਹਿਣਾ ਵਾ। ਤੇ ਭੈਣ ਜੀ ਹੁਣੀ ਖੜੇ ਆ ਤੇ ਦੁਕਾਨ ਦੇ ਅੰਦਰ ਵੜ ਕੇ ਦੇਖ ਕੇ ਸਾਨੂੰ ਤੇ ਚਲੋ ਕੋਈ ਗੱਲ ਨਹੀਂ, ਭਾਈ ਹੁਣੀ ਬੈਠੇ, ਭਾਈ ਨਾਲ ਗੱਲਬਾਤ ਕਰਦੇ ਆ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ।
ਭਾਈ, ਇਲੈਕਸ਼ਨ ਆ ਰਹੇ ਆ, ਕਿਸ ਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਨਹੀਂ, ਹਜੇ ਕੁਝ ਨਹੀਂ ਕਹਿ ਸਕਦੇ, ਤਿੰਨਾਂ 'ਚ ਮੁਕਾਬਲਾ ਟਫ ਹੈ ਜੀ।
ਜਲੰਧਰ ਚੰਨੀ ਜਾਂ ਰਿੰਕੂ?
ਤਿੰਨਾਂ 'ਚ ਮੁਕਾਬਲਾ ਟਫ ਹੈ ਜੀ, ਪਵਨ ਕੁਮਾਰ ਟੀਨੂ, ਰਿੰਕੂ ਜੀ ਔਰ ਚੰਨੀ ਜੀ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਹਾਂਜੀ, ਵਧੀਆ ਚੱਲ ਰਹੀ, ਠੀਕ ਹੈ।
ਹੋਰ ਵੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਸਰਕਾਰ ਜਿਹੜੀ ਹੈ ਬਣ ਸਕਦੀ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਾਪਾ ਜੀ, ਇਲੈਕਸ਼ਨ ਆ ਰਹੇ ਆ, ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਜਾਂ ਨਰਿੰਦਰ ਭਾਈ ਮੋਦੀ?
ਮੈਂ ਤੇ ਕਹਿੰਦਾ ਮੈਂ ਕਾਂਗਰਸ ਦੀ ਬਣਨੀ ਚਾਹੀਦੀ ਆ।
ਇਹ ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ ਜਿੱਤਣਾ ਚਾਹੀਦਾ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਗਲਤ ਆ, ਕੋਈ ਗਲਤ ਐ ਸਹੀ ਨਹੀਂ ਹੈਗਾ।
ਤੇ ਹੋਰ ਵੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਭਾਜੀ ਹੁਣੀ ਬੈਠੇ ਆ ਤੇ ਭਾਈ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਸ ਦੀ ਸਰਕਾਰ ਬਣੇਗੀ, ਮੋਦੀ ਜਾਂ ਰਾਹੁਲ ਗਾਂਧੀ?
ਤੇ ਸਰਕਾਰ ਜਿਹੜੀ ਮਰਜ਼ੀ, ਹਾਲ ਤੇ ਮਾੜੇ ਬੰਦੇ ਦਾ ਹਾਲ ਮਾੜਾ ਹੀ ਰਹਿਣਾ।
ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ।
ਚੰਨੀ ਜਾਂ ਰਿੰਕੂ ਜੀ?
ਰਿੰਕੂ ਨੇ ਤਿੰਨ ਵਾਰੀ ਇਲੈਕਸ਼ਨ ਲੜਿਆ, ਤਿੰਨ ਵਾਰੀ ਇਲੈਕਸ਼ਨ ਲੜਿਆ, ਤਿੰਨ ਵਾਰੀ ਪਾਰਟੀ ਬਦਲੀ ਉਹਨੇ।
ਹਾਂ, ਗਲਤ ਬੰਦੇ ਆ।
ਚੰਨੀ ਜਾਂ ਰਿੰਕੂ ਜੀ?
ਅਸੀਂ ਕਹਿੰਦੇ ਸਾਰਿਆਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਸਾਨੂੰ।
ਹੋਰ ਵੀ ਅ, ਗੱਲਬਾਤ।
ਖਾਣ ਪੀਣ ਵਾਲੀ ਚੀਜ਼ ਉਹ ਤੇ ਬੰਦੇ ਨੂੰ ਸਸਤੀ ਕਰਨੀ ਚਾਹੀਦੀ। ਆਟਾ ਹੋਇਆ, ਦਾਲ ਹੋਇਆ, ਵੰਗੀ ਹੋਇਆ, ਕੁਝ ਹੋਇਆ, ਭਾਵੇਂ ਕੋਈ ਪਾਰਟੀ ਆਵੇ, ਬੰਦੇ ਨੂੰ ਇਹਦੇ ਤਲ ਤੇ ਸੋਚਣਾ ਚਾਹੀਦਾ ਹੈ, ਹੈ ਕਿ ਨਹੀਂ ਹੈ? ਹੁਣ ਇਹ ਦੇਖੋ, ਨੋਟਾਂ ਪਿੱਛੇ ਪਾਰਟੀ ਬਦਲ ਦੇਣੀ ਹੈ, ਉਹਨੇ ਉਹ ਕਰ ਦੇਣਾ, ਉਹਨੇ ਉਹ ਕਰਨਾ, ਫਾਇਦਾ ਕੀ ਹੈ? ਦੋਨੇ ਬਹਿ ਕੇ ਇਕੱਠੇ ਉੱਥੇ ਸ਼ਰਾਬਾਂ ਵੀ ਦੇਣਾ ਇਹਨਾਂ ਨੇ।
ਹੋਰ ਵੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਉਹਨਾਂ ਦਾ ਤੇ ਕਿਸ ਦੀ ਸਰਕਾਰ ਜਿਹੜੀ ਆ ਉਹ ਬਣ ਸਕਦੀ ਆ।
Bhargo Camp ਦੇ ਵਿੱਚ ਆਏ ਆ, ਜਿਹੜਾ ਵੈਸਟ ਏਰੀਆ ਵਾ, sushil kumar rinku ਦਾ ਏਰੀਆ ਜਿਹੜਾ ਦੇਖਣ ਨੂੰ ਜਿਹੜਾ ਆਏ ਆ ਇਸ ਟਾਈਮ। ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਇਲੈਕਸ਼ਨ ਆ ਰਿਹਾ ਹੈ, ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਦੇਖੋ, ਕਹਿੰਦੇ ਕਾਂਗਰਸ ਦਾ ਜ਼ੋਰ ਹੈ, ਕਾਂਗਰਸ ਕੰਮ ਕਰੇਗਾ।
ਜਲੰਧਰੋਂ ਚੰਨੀ ਜਾਂ ਰਿੰਕੂ?
ਹਾਂ, ਚੰਨੀ ਹੋਏਗਾ ਐਤਕੀ।
ਚੰਨੀ।
ਹਾਂ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਕੀਤਾ ਤੇ ਸਹੀ, ਪਰ ਕੰਮ ਕਾਜ ਕੋਈ ਰਹਿਣ ਹੀ ਨਹੀਂ ਦਿੱਤਾ, ਹੈ ਹੀ ਨਹੀਂ ਕੰਮ ਤਾਂ ਕੋਈ। ਐਤਕੀ ਚੰਨੀ ਦੇਖੋ ਕੀ ਕਰੇਗਾ ਅੱਗੇ।
Bhargo Camp ਦੇ ਵਿੱਚ ਖੜੇ ਆ ਇਸ ਟਾਈਮ, ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ। ਸਤਿ ਸ਼੍ਰੀ ਅਕਾਲ ਭਾਜੀ। ਭਾਈ, ਇਲੈਕਸ਼ਨ ਆ ਰਿਹਾ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਮੋਦੀ ਜੀ ਆਣਗੇ।
ਜਲੰਧਰ ਚੰਨੀ ਜਾਂ ਰਿੰਕੂ?
ਚੰਨੀ।
ਚੰਨੀ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕੁਝ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਜੀ। ਸਰ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਪੰਜਾਬ 'ਚ ਤਾਂ ਭਾਜੀ ਕਾਂਗਰਸ ਆਏਗੀ ਤੇ ਉੱਪਰ ਮੋਦੀ ਆਏਗਾ।
ਜਲੰਧਰ ਚੰਨੀ ਜਾਂ ਰਿੰਕੂ?
ਚੰਨੀ।
ਆਮ ਆਦਮੀ ਸਰਕਾਰ ਵਧੀਆ ਕੰਮ ਕਰੀ ਪੰਜਾਬ 'ਚ?
ਕੋਈ ਮਜ਼ਾ ਨਹੀਂ ਆਇਆ ਉਹਦਾ। ਕ- ਲੁੱਟ ਖਸੁੱਟ ਬਹੁਤ ਹੋਣ ਡਈ ਹੈ, ਮੋਬਾਇਲ ਚੋਰੀ ਹੋ ਰਹੇ ਨੇ, ਠੱਗੀ ਬਹੁਤ ਹੋ ਰਹੀ ਹੈ। ਭੈਣ ਚੋ ਦਿਨੇ ਦੇ ਵਾਰੀ ਕੁੜੀਆਂ ਮੋਬਾਇਲ ਖੋਹਣ ਡੇ ਨੇ, ਬਿਲਕੁਲ ਇੱਦਾਂ ਸਾਈਕਲਾਂ ਚੱਕੀਆਂ ਜਾਣ ਡੀਆਂ, ਮੋਟਰਸਾਈਕਲ ਦਾ ਪਤਾ ਨਹੀਂ ਲੱਗਦਾ, ਕੋਈ ਪੁੱਛ ਪੁੱਛ ਕੀਤੀ ਨਹੀਂ।
ਹੋਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਸਬਜ਼ੀ ਵੇਚ ਰਹੇ ਉਹਨਾਂ ਨਾਲ ਗੱਲ ਕਰਦੇ ਆ ਜਿਹੜਾ ਤੇ ਕੀ ਕਹਿੰਦੇ ਉਹਨਾਂ ਦੇ ਕੀ ਵਿਚਾਰ ਨੇ ਸਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਹੇ ਆ, ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਕੁਛ ਨਹੀਂ ਜ਼ਿਆਦਾ ਡਾਵਾਂ ਡੋਲ ਹੀ ਲੱਗਦਾ ਸਾਰੇ ਪਾਸੇ।
ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ ਦੇ ਸਾਥ ਡਾਂਸ ਲੱਗਦੇ ਆ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਨਾਰਮਲ ਆ।
ਨਾਰਮਲ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਜਿਹੜੀ Bhargo Camp ਦੀ ਸਬਜ਼ੀ ਮੰਡੀ ਦੇ ਵਿੱਚ ਇਸ ਟਾਈਮ ਅਸੀਂ ਖੜੇ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਹਿਣਾ ਨੇ ਉਹਨਾਂ ਦਾ। ਸਤਿ ਸ਼੍ਰੀ ਅਕਾਲ ਪਾਪਾ ਜੀ। ਪਾਪਾ ਜੀ, ਇਲੈਕਸ਼ਨ ਆ ਰਿਹਾ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਇਹ ਮੌਕਾ ਆਏਗਾ, ਦੇਖਾਂਗੇ ਕੀ ਕਰਨਾ।
ਚੰਨੀ ਜਾਂ ਰਿੰਕੂ ਜਲੰਧਰੋਂ?
ਜਿਹੜਾ ਮਰਜ਼ੀ ਹੋਏ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕੀ ਕੁਝ ਕਹਿਣਾ ਉਹਨਾਂ ਦਾ ਤੇ ਕਿਹੜੀ ਸਰਕਾਰ ਜਿਹੜੀ ਹੈ ਇੱਥੇ ਬਣ ਸਕਦੀ ਆ। ਸਬਜ਼ੀ ਮੰਡੀ ਦੇ ਵਿੱਚ ਆਏ ਆ ਅਸੀਂ ਭਾਰਗੋ ਕੈਂਪ ਦੀ, ਲੋਕਾਂ ਦੇ ਵਿਚਾਰ ਦੇਖਦੇ ਆ ਕੀ ਹੋ ਸਕਦਾ ਵਾ ਇੱਥੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹਾਂਜੀ ਭਾਜੀ।
ਕਿਹਦੀ ਸਰਕਾਰ, ਨਰਿੰਦਰ ਭਾਈ ਮੋਦੀ ਇਸ ਵਾਰ ਜਾਂ ਰਾਹੁਲ ਗਾਂਧੀ?
ਮੋਦੀ।
ਜਲੰਧਰੋਂ ਚੰਨੀ ਜਾਂ ਰਿੰਕੂ?
ਪਤਾ ਨਹੀਂ, ਚੰਨੀ।
ਚੰਨੀ। ਆਮ ਆਦਮੀ ਵਧੀਆ ਕੰਮ ਕਰ ਰਹੀ?
ਹਾਂਜੀ।
ਮਾਤਾ ਜੀ ਨਾਲ ਪੁੱਛਦੇ, ਗੱਲਬਾਤ ਕਰਦੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਹਾਂਜੀ।
ਮਾਤਾ ਜੀ, ਕਿਹਦੀ ਸਰਕਾਰ ਬਣੂ, ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਪਤਾ ਨਹੀਂ ਭਰਾਵਾ, ਜਿੱਦਾਂ ਬਣਾਉਣਗੇ ਮੈਂ ਬਾਜਾ ਕਹਿਣਾ।
ਜਲੰਧਰੋਂ ਚੰਨੀ ਜਾਂ ਰਿੰਕੂ?
ਆ ਚਿੰਨ- ਪਤਾ ਨਹੀਂ ਹੁਣ ਰਿੰਕੂ ਵਾ- ਰਿੰਕੂ ਵਾ ਵੀ ਆਪਣਾ, ਚੰਨੀ ਵੀ ਆਪਣਾ।
ਕਹਿੰਦੇ ਚੰਨੀ ਵੀ ਸਾਡਾ ਵਾ ਤੇ ਰਿੰਕੂ ਵੀ ਸਾਡਾ ਵਾ। ਹੁਣ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕਿਹਦੀ ਸਰਕਾਰ ਜਿਹੜੀ ਬਣਦੀ ਆ ਤੇ ਹੁਣ ਹੋਰ ਸਬਜ਼ੀ ਮੰਡੀ ਦੇ ਵਿੱਚ ਆ ਗਏ ਆ ਅਸੀਂ, ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ ਉਸ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਕੁਝ ਕਹਿਣਾ ਉਹਨਾਂ ਦਾ ਤੇ ਕਿਹੜੀ ਸਰਕਾਰ ਜਿਹੜੀ ਆ ਇਸ ਟਾਈਮ ਬਣ ਸਕਦੀ ਹੈ। ਲਗਾਤਾਰ ਅਪਡੇਟ ਕਰ ਰਹੇ ਆ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਭਾਈ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਦੇਖੋ ਜੀ, ਕੁਝ ਕਹਿ ਨਹੀਂ ਸਕਦੇ, ਇਸ ਟਾਈਮ ਦੋ ਹੀ ਬੰਦਿਆਂ ਦਾ ਕੰਪੀਟੀਸ਼ਨ ਹੈ, ਚੰਨੀ ਤੇ ਰਿੰਕੂ ਦਾ ਜੀ।
ਤੇ ਕੌਣ ਮੋਰਚਾ ਮਾਰ ਸਕਦਾ, ਚੰਨੀ ਜਾਂ ਰਿੰਕੂ?
ਹਾਂ, ਚੰਨੀ ਦੀ ਆਵਾਜ਼ ਲੱਗਦੀ।
ਚੰਨੀ ਦੀ ਆਵਾਜ਼ ਆ। ਆਮ ਆਦਮੀ ਵਧੀਆ ਕੰਮ ਕਰ ਰਹੀ ਪੰਜਾਬ 'ਚ?
ਕਾਹਦਾ ਵਧੀਆ ਕੰਮ ਹੈ ਭਰਾ।
ਇੰਡੀਆ 'ਚ ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਮੋਦੀ, ਮੋਦੀ।
ਮੋਦੀ। ਹੋਰ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ, ਕਿਸ ਦੀ ਸਰਕਾਰ ਜਿਹੜੀ ਆ ਬਣ ਸਕਦੀ ਆ। ਤੇ ਸਤਿ ਸ਼੍ਰੀ ਅਕਾਲ ਜੀ।
ਆ ਜਾਓ ਮਹਾਰਾਜ।
ਕਿਹਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਰਾਹੁਲ ਗਾਂਧੀ।
ਰਾਹੁਲ ਗਾਂਧੀ। ਜਲੰਧਰ ਚੰਨੀ ਜਾਂ ਰਿੰਕੂ?
ਜਲੰਧਰ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ। ਵਧੀਆ ਕੰਮ ਕਰੀ ਪੰਜਾਬ 'ਚ?
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ ਕਹਿੰਦੇ ਮੈਂ ਕੁਛ ਨਹੀਂ ਬੋਲਣਾ। ਹੋਰ ਵੀ ਗੱਲਬਾਤ ਕਰਦੇ ਆ ਲੋਕਾਂ ਦੇ ਨਾਲ। ਮਾਤਾ ਜੀ ਬੈਠੇ ਆ ਵਿਹਲੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕਿਹਦੀ ਬਣ ਸਕਦੀ ਸਰਕਾਰ, ਮੋਦੀ ਜਾਂ ਰਾਹੁਲ ਗਾਂਧੀ?
ਅਸੀਂ ਤੇ ਪਾਉਂਦੇ ਸ਼ੁਰੂ ਤੋਂ ਪੰਜੇ ਨੂੰ ਹੈ।
ਤੇ ਜਲੰਧਰੋਂ ਚੰਨੀ ਜਾਂ ਰਿੰਕੂ?
ਅੱਛਾ, ਰਿੰਕੂ, ਚੰਨੀ, ਚੰਨੀ।
ਚੰਨੀ ਨੂੰ। ਪਾਪਾ ਜੀ ਦੀ ਗੱਲਬਾਤ ਕਰਦੇ ਆ। ਪਾਪਾ ਜੀ, ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ।
ਚੰਨੀ। ਤੇ ਸਰਕਾਰ ਕਿਹਦੀ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਪੰਜਾ ਰਾਹੁਲ ਗਾਂਧੀ, ਰਾਹੁਲ ਗਾਂਧੀ।
ਪੰਜੇ ਦੀ। ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਬਿਲਕੁਲ ਗੰਦਾ।
ਗੰਦਾ। ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਤੇ ਕੀ ਕੁਝ ਕਹਿਣਾ ਉਹਨਾਂ ਦਾ ਤੇ ਕੀ ਵਿਚਾਰ ਨੇ ਸਾਰੇ ਉਹਨਾਂ ਦੇ ਤੇ ਕੀ ਕੁਝ ਕਹਿਣਾ ਵਾ ਉਹਨਾਂ ਦਾ। ਸਬਜ਼ੀ ਮੰਡੀ ਦੇ ਵਿੱਚ ਆਏ ਆ Bhargo Camp ਦੀ, ਅਸੀਂ ਇਸ ਟਾਈਮ ਸਰਵੇ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਭਾਈ, ਇਲੈਕਸ਼ਨ ਆ ਰਹੇ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ ਇਸ ਵਾਰ?
ਸਰ, ਰਾਹੁਲ ਗਾਂਧੀ ਹੈ ਐਤਕੀ ਤਾਂ।
ਜਲੰਧਰੋਂ ਚੰਨੀ ਜਾਂ ਰਿੰਕੂ?
ਚੰਨੀ ਸਰ, ਚੰਨੀ।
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 ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ?
ਨਹੀਂ, ਮੇਰੇ ਹਿਸਾਬ ਨਾਲ ਤਾਂ ਨਹੀਂ।
ਨਹੀਂ। ਹੋਰ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ, ਕੀ ਵਿਚਾਰ ਨੇ ਉਹਨਾਂ ਦੇ ਸਾਰੇ। ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਆ, ਸਬਜ਼ੀ ਵੇਚ ਰਹੇ ਆ ਉੱਥੇ, ਕਿਹੜੀ ਸਰਕਾਰ ਬਣ ਸਕਦੀ ਹੈ, ਕਿਹੜਾ ਜਿਹੜਾ ਕੈਂਡੀਡੇਟ ਜਲੰਧਰ ਤੋਂ ਬੋਲ ਸ- ਸਤਿ ਸ਼੍ਰੀ ਅਕਾਲ ਮਾਤਾ ਜੀ।
ਐ ਸਤਿ ਸ਼੍ਰੀ ਅਕਾਲ ਜੀ। ਐਤਕੀ ਪੰਜੇ ਨੂੰ ਮਿਲਣਾ ਚਾਹੀਦਾ ਮੌਕਾ। ਅੱਗੇ ਤੇ ਦੇਖਿਆ ਸਾਰਿਆਂ ਨੂੰ, ਐਤਕੀ ਮੌਕਾ ਮਿਲਣਾ ਚਾਹੀਦਾ ਪੰਜੇ ਨੂੰ, ਬਹੁਤ ਚਿਰ ਬਾਅਦ।
ਚੰਨੀ ਜਿੱਤੂਗਾ, ਚੰਨੀ ਐਤਕੀ ਪੰਜਾ।
ਹਾਂ, ਪੰਜੇ ਵਾਲੇ ਨੂੰ ਐਤਕੀ ਮੌਕਾ ਮਿਲਣਾ ਚਾਹੀਦਾ।
ਤੇ ਹੋਰ ਮਾਤਾ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਆ।
ਅਸੀਂ ਕਹਿੰਦੇ ਪੰਜੇ ਨੂੰ ਮਿਲੇ ਮੌਕਾ, ਬਸ ਪੰਜਾ ਹੀ ਜਿੱਤੇ ਐਤਕੀ। ਆ ਪੰਜਾ ਮੌਕੇ ਮਿਲੇ। ਉਹ ਰਾਣੀ ਜੀ ਅੰਦਰ ਹੀ ਹੋਣਾ, ਪੱਕਾ ਪੰਜਾ ਵੇ, ਭਾਵੇਂ ਜੋ ਮਰਜ਼ੀ ਹੋਏ, ਪੱਕਾ ਪੰਜਾ ਹੀ ਆ ਪੰਜੇ।
ਹੋਰ ਮਾਤਾ ਜੀ ਇੱਥੇ ਜਿਹੜੇ ਸਬਜ਼ੀ ਜਿਹੜੇ ਵੇਚ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਇਲੈਕਸ਼ਨ ਆ ਰਹੇ ਆ, ਜਲੰਧਰੋਂ ਕੌਣ ਬਾਜੀ ਮਾਰ ਸਕਦਾ, ਚੰਨੀ ਜਾਂ ਰਿੰਕੂ?
ਨਹੀਂ, ਚੰਨੇ ਨੂੰ ਵੋਟ ਪਾਣੀ ਆਪਾਂ।
ਚੰਨੀ ਨੂੰ ਪਾਣੀ।
ਹਾਂਜੀ।
ਤੇ ਸਰਕਾਰ ਕਿਹਦੀ ਬਣ ਸਕਦੀ ਉੱਪਰ, ਮੋਦੀ ਦੀ ਜਾਂ ਰਾਹੁਲ ਗਾਂਧੀ?
ਹਾਂਜੀ।
ਐਤਕੀ ਮੌਕਾ ਮਿਲਣਾ ਚਾਹੀਦਾ।
ਆਮ ਆਦਮੀ ਸਰਕਾਰ ਵਧੀਆ?
ਨਹੀਂ ਨਹੀਂ, ਪੰਜੇ ਦੀ।
ਹਜ਼ਾਰ ਹਜ਼ਾਰ ਰੁਪਇਆ ਆ ਗਿਆ ਤੁਹਾਡੇ ਅਕਾਊਂਟ 'ਚ?
ਨਹੀਂ ਨਹੀਂ, ਹਜ਼ਾਰ ਨਹੀਂ ਆਇਆ।
ਤੇ ਮਾਤਾ ਜੀ ਕਹਿ ਰਹੇ ਆ ਕਿ ਜਿਹੜਾ ਹਜ਼ਾਰ ਹਜ਼ਾਰ ਰੁਪਇਆ ਆਮ ਆਦਮੀ ਨੇ ਵਾਅਦਾ ਕੀਤਾ ਸੀ, ਉਹ ਜਿਹੜਾ ਅਕਾਊਂਟ ਦੇ ਵਿੱਚ ਨਹੀਂ ਆਇਆ। ਤੇ ਹੋਰ ਜਿਹੜੀ ਜਗ੍ਹਾ ਦੇ ਵਿੱਚ ਅਗਲੀ ਵਾਰੀ ਜਿਹੜੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਉਹਨਾਂ ਦੇ ਕੀ ਵਿਚਾਰ ਨੇ ਤੇ ਕੀ ਜਿਹੜੇ ਉਹਨਾਂ ਦੇ ਸੁਝਾਅ ਨੇ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਆ, ਕਿ ਕਿਹੜਾ ਜਿਹੜਾ ਕੈਂਡੀਡੇਟ ਆ ਜਿਹੜਾ ਬਾਜੀ ਮਾਰ ਸਕਦਾ ਹੈ। ਆਪਣੇ ਜਿਹੜੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।